ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਮੈਂ ਤੁਹਾਡੇ ਤੋਂ ਕੋਈ ਵੀ ਗੱਲ ਨਹੀਂ ਲੁਕਾਉਣਾ ਚਾਹੁੰਦਾ, ਲੇਕਿਨ ਹੁਣ ਮੈਨੂੰ ਐ ਲੱਗ
ਕਿ ਹੁਣ ਮੈਨੂੰ ਐਵੇਂ ਲੱਗ ਰਿਹਾ ਕਿ ਜੇਲ੍ਹ ਵਿੱਚ ਜਾਣ ਤੋਂ ਬਾਅਦ ਮੇਰਾ ਥੋੜ੍ਹਾ ਥੋੜ੍ਹਾ ਦੇਣੇ ਨੂੰ ਦਿਲ ਕਰ ਰਿਹਾ ਏ। ਅਤੇ ਤੁਸੀਂ ਮੈਨੂੰ ਦੱਸਿਓ, ਤੁਸੀਂ ਜੇ ਜੋ ਜੋ ਵੀ ਮੈਨੂੰ ਪਿਆਰ ਕਰਦੇ ਹੋ, ਮੈਂ ਕਿਵੇਂ ਦੇਵਾਂ, ਕਿਹੜੇ ਪੋਚ ਦੇਵਾਂ?
देखा आपने लापरवाही का नतीजा है।
ਜਾ ਸਕਦਾ ਆ, ਭਾਵ ਮੈਨੂੰ ਮਰਵਾਇਆ ਜਾ ਸਕਦਾ ਆ, ਕਿਉਂਕਿ ਇਹ ਜਿਉਂਦੇ ਜੀ ਤੇ ਬੰਦ ਨਹੀਂ ਹੋਣੀ।
ਜਿਉਂਦੇ ਜੀ ਤਾਂ ਤੇਰੀ ਗੁਰਨ ਬੰਦ ਨਹੀਂ ਹੋਣੀ, ਮਰੇ ਵੇ ਦੀ ਕਿਹੜਾ ਹੋ ਜਾਣੀ ਹੈ? ਤੇਰੀ ਤਾਂ ਮਰੇ ਵੇ ਦੀ ਨਹੀਂ ਲੈਣੀ ਕਿਸੇ ਨੇ, ਕਾਲੀ ਖੱਡ ਵਾਲਿਆ।
ਡਰਾਵੇ ਦਿੱਤੇ ਜਾਂਦੇ ਆ ਕਿ ਜੇ ਤੂੰ ਹੁਣ ਬੋਲਿਆ ਤੇ ਤੇਰੀ ਜ਼ਮਾਨਤ ਰੱਦ ਹੋ ਜਾਊਗੀ, ਤੇਰੇ ਨਾਲ ਐਂ ਕਰ ਦਿੱਤਾ ਜਾਊਗਾ, ਤੈਨੂੰ ਦੁਬਾਰਾ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਊਗਾ। ਪਰ ਮੈਂ ਕਦੀ ਵੀ ਨਹੀਂ ਜੇ ਡਰਿਆ। ਹਾਂ, ਮੇਰਾ
ਜੇ ਤੂੰ ਨਹੀਂ ਡਰਿਆ ਡੁੰਨ ਬੱਟੇ ਜੇ, ਤੇ ਫਿਰ ਵੀਡੀਓ ਕਿਉਂ ਬਣਾ ਰਿਹਾ ਏ? ਡਰ ਤਾਂ ਤੇਰੇ ਮਨ 'ਚ ਹੈਗਾ ਏ, ਖੌਫ ਤਾਂ ਤੇਰੇ ਮਨ 'ਚ ਪੂਰਾ ਪਿਆ ਹੋਇਆ, ਹੁਣ ਚਿੱਤੜ ਲਾਲ ਜੋ ਹੋਏ ਆ ਤੇਰੇ।
ਲੇਕਿਨ ਵੀਰੋ, ਦੋ ਸਾਲ ਤੋਂ ਮੈਨੂੰ ਸਿਕਿਉਰਿਟੀ ਮਿਲੀ ਹੋਈ ਸੀ, ਦੋ ਗਨਮੈਨ, ਲੇਕਿਨ ਉਨੱਤੀ ਫਰਵਰੀ ਤੋਂ ਮੈਨੂੰ ਸਿਕਿਉਰਿਟੀ ਜਿਹੜੀ ਆ ਉਹ ਮੇਰੀ ਵਧਾ ਦਿੱਤੀ ਗਈ ਆ। ਮੈਨੂੰ ਇਹ ਕਿਹਾ ਗਿਆ ਵੀ ਤੇਰੀ ਜਾਨ ਨੂੰ ਖਤਰਾ ਆ, ਤੇ ਇਸ ਕਰਕੇ ਮੇਰੀ ਸਿਕਿਉਰਿਟੀ ਜਿਹੜੀ ਸੀ ਉਹ ਵਧਾ ਦਿੱਤੀ ਗਈ।
ਤੂੰ ਹੋ ਗਿਆ, ਸ਼ਿਵ ਸੈਨਾ ਵਾਲੇ ਹੋ ਗਏ, ਤੁਸੀਂ ਆਹੀ ਕੁਛ ਤਾਂ ਚਾਹੁੰਦੇ ਐ, ਚਾਰ ਗੱਲਾਂ ਬੋਲਣੀਆਂ ਹੁੰਦੀਆਂ ਆਪਣੇ ਕੌਮ ਦੇ ਖਿਲਾਫ ਏ, ਜਾਣ ਕੇ ਜਾਣ ਬੁੱਝ ਕੇ ਸਿਕਿਉਰਟੀਆਂ ਲੈਣੀਆਂ ਏ। ਹੋਰ ਹੋਰ ਤੁਹਾਨੂੰ ਕਿਆ ਚਾਹੀਦਾ ਏ? ਆਹੀ ਕੁਛ ਤਾਂ ਚਾਹੀਦਾ। ਛਿੱਤਰ ਭਾਲਦੇ ਆ ਤੁਸੀਂ, ਛਿੱਤਰ ਟੁੱਟੇ ਵੇ ਛਿੱਤਰ ਮੈਂ ਗਾਹਾਂ ਗਾਹਾਂ ਵਧੀ ਜਾਂਦੇ ਐ, ਬਸ ਆਹੀ ਕੁਛ ਆ ਤੁਹਾਡੇ ਅੱਲੇ ਪੱਲੇ।
ਸਿਕਿਉਰਿਟੀ ਜਦੋਂ ਮੈਨੂੰ ਮਿਲੀ ਆ, ਮੈਂ ਕਿਤੇ ਵੀ ਕੰਮ ਧੰਦਾ ਕਰਾਂ, ਬਾਹਰ ਅੰਦਰ ਆਵਾਂ ਜਾਵਾਂ, ਵੀ ਸਿਕਿਉਰਿਟੀ ਨੇ ਤੇ ਸਿਕਿਉਰਿਟੀ ਕਰਨੀ ਆ। ਪਰ ਉਹ ਸਿਕਿਉਰਿਟੀ ਮੈਨੂੰ ਇਹ ਲੱਗ ਰਿਹਾ ਵੀ ਉਹ ਸਿਕਿਉਰਿਟੀ ਨਾ ਹੋ ਕੇ ਉਹ ਮੈਨੂੰ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਹੋਇਆ ਹੈ, ਨਜ਼ਰਬੰਦ ਕੀਤਾ ਹੋਇਆ।
ਕੰਮ ਧੰਦਾ ਤੈਂ ਕਰਨਾ ਛੁਣ ਛਣਾ ਆ, ਨੈੱਟ ਪਰ ਬੈਠ ਕੇ ਚਵਲਾਂ ਹੀ ਮਾਰਨੀਆਂ। ਬੜੀ ਤੂੰ ਭੈਣ ਚੋ ਗਾਂ ਕੁਲਚਿਆਂ ਦੀ ਰੇਹੜੀ ਲਾਉਂਦਾ ਨਾ, ਜਿਹੜਾ ਤੇਰਾ ਕੰਮ ਰੁਕ ਗਿਆ।
ਉਨੱਤੀ ਫਰਵਰੀ ਤੋਂ ਲੈ ਕੇ ਮੇਰੇ ਵੀਰੋ ਅੱਜ ਇਕੱਤੀ ਮਾਰਚ ਹੋ ਗਈ ਆ, ਇੱਕ ਮਹੀਨਾ ਹੋ ਗਿਆ। ਮੈਂ ਇੱਕ ਮਹੀਨਾ ਚੁੱਪ ਰਿਹਾ ਕਿਉਂਕਿ ਲਾਅ ਐਂਡ ਆਰਡਰ ਨੂੰ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਏ ਰੱਖਣ ਵਾਸਤੇ ਸਾਡਾ ਪਹਿਲਾ ਫਰਜ਼ ਆ, ਤੇ ਮੈਂ ਇਸ ਕਰਕੇ ਚੁੱਪ ਰਿਹਾ। ਮੈਨੂੰ ਪ੍ਰਸ਼ਾਸਨ
ਉਹ ਤੂੰ ਅਮਨ ਸ਼ਾਂਤੀ ਕਰਕੇ ਚੁੱਪ ਰਿਹਾ ਹੈ? ਤੂੰ ਤੇਰੇ ਜਿਹੜੇ ਚਿੱਤੜ ਲਾਲ ਕਰੇ ਨਾ ਉਹਨਾਂ ਨੇ, ਤੇਰੇ ਦਿਮਾਗ 'ਚ ਉਹ ਖਿਆਲ ਆਏ ਹੈ, ਤਾਂ ਕਰਕੇ ਚੁੱਪ ਰਿਹਾ ਤੂੰ।
ਦਿੱਤਾ ਜਾ ਰਿਹਾ, ਮੈਨੂੰ ਘਰ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਆਪਣੇ ਘਰ ਦੇ ਗੇਟ ਦੇ ਵਿੱਚ ਵੀ ਨਹੀਂ ਖੜਨਾ, ਤੇ ਗਨਮੈਨ ਜਿਹੜੇ ਨੇ ਉਹ ਛੇ ਸੱਤ ਦੇ ਦਿੱਤੇ ਨੇ ਮੈਨੂੰ। ਹੁਣ ਗਨਮੈਨ ਜਦੋਂ ਦਿੱਤੇ ਆ ਤੇ ਬੰਦਾ ਕਿਤੇ ਵੀ ਕੰਮ ਕਾਰ ਕਰੇ, ਬਾ ਗਨਮੈਨਾਂ ਨੇ ਤੇ ਮੈਨੂੰ ਬਚਾਉਣਾ ਹੀ ਆ। ਉਹਨਾਂ ਦਾ ਕੰਮ ਇਹੀ ਆ ਵੀ ਜੇ ਕੋਈ ਮੇਰੀ ਜ਼ਿੰਦਗੀ ਨੂੰ ਥ੍ਰੈਟ ਹੈ ਤੇ ਉਹਨਾਂ ਨੇ ਬਚਾਉਣਾ, ਲੇਕਿਨ ਮੈਨੂੰ ਘਰੋਂ ਵੀ ਨਹੀਂ ਬਾਹਰ ਨਿਕਲਣ ਦਿੱਤਾ ਜਾਂਦਾ। ਇਹ ਕਿਸ ਤਰ੍ਹਾਂ ਦੀ ਸਿਕਿਉਰਿਟੀ ਹੋਈ ਜੀ? ਪਰ ਵੀਡੀਓ
ਤੈਨੂੰ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਕੰਮ ਕਰੂੰ ਤੈਂ ਕਿਹਦਾ ਗਾਹਾਂ ਪਥਰੀ ਦਾ ਆਪਰੇਸ਼ਨ ਰਹਿੰਦਾ ਤੇਰਾ ਕਰਨੇ ਨੂੰ ਕਿਸੇ ਦਾ, ਭੈਣ ਦਾ ਯਾਰਾ। ਅਤੇ ਗੰਨਮੈਨ ਵੀ ਵਿਚਾਰੇ ਕਿਆ ਕਰੇ, ਗੰਨਮੈਨਾਂ ਨੂੰ ਪਤਾ ਵੀ ਇਹਦੇ ਇਹਦੇ ਤਾਂ ਲਫੇੜੇ ਪੈਣੇ ਹੀ ਪੈਣੇ, ਨਾਲ ਸਾਡੇ ਵੀ ਮਰਾਊਗਾ ਭੈਣ ਦਾ ਯਾਰ ਇਹ।
ਹਟ।
ਤੇਰੀ ਭੈਣ ਨੂੰ।
ਇਸ ਤਰ੍ਹਾਂ ਦੀ ਸਿਕਿਉਰਿਟੀ ਹੋਈ ਜੀ। ਪਰ ਵੀਡੀਓ ਮੇਰੇ ਨਾਲ ਜੋ ਕੁਝ ਹੋ ਰਿਹਾ ਆ, ਮੇਰੀ ਆਵਾਜ਼ ਨੂੰ ਦੱਬਣ ਵਾਸਤੇ ਪੂਰੇ ਘੜੰਮ ਚੌਧਰੀ ਉਹ ਵਰਗ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਦੂਜੀਆਂ ਕਮਿਊਨਿਟੀਆਂ ਨੂੰ ਸਿਰ ਨਹੀਂ ਚੁੱਕਣ ਦਿੱਤਾ, ਉਹਨਾਂ ਨੂੰ ਬੋਲਣ ਨਹੀਂ ਦਿੱਤਾ, ਉਹਨਾਂ ਨੂੰ ਬੋਲਣ ਦੀ ਆਜ਼ਾਦੀ ਨਹੀਂ ਦਿੱਤੀ, ਉਹ ਉਹਨਾਂ ਨੂੰ ਜਦੋਂ ਲੱਗਿਆ ਵੀ ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਵਰਗਾ ਬੁਲਾਰਾ ਤੇ ਮੇਰੀ ਆਵਾਜ਼ ਨੂੰ ਦਬਾਉਣ ਦੇ ਲਈ, ਬੰਦ ਕਰਾਉਣ ਦੇ ਲਈ ਉਹਨਾਂ ਨੇ ਸਾਜ਼ਿਸ਼ਾਂ ਰਚੀਆਂ, ਝੂਠੇ ਪਰਚੇ ਵੀ ਪਵਾਏ।
ਆ ਜਿਹੜਾ ਤੂੰ ਘੜੰਮ ਚੌਧਰੀ ਘੜੰਮ ਚੌਧਰੀ ਕਰੀ ਜਾਂਦਾ ਨਾ, ਆ ਘੜੰਮ ਚੌਧਰੀਆਂ ਨੇ ਹੀ ਤੇਰੇ ਚੱਤੜਾਂ 'ਤੇ ਬੰਬ ਬੰਨਿਆ ਤਾ, ਯਾਦ ਕਰ ਲੈ, ਠੀਕ ਹੈ। ਹਰੇਕ ਨੂੰ ਤੂੰ ਪੁੱਠਾ ਬੋਲਦਾ ਆ। ਤੇਰੇ ਕੋਲ ਬਹੁਤ ਸੋਹਣਾ, ਤੇਰੇ ਕੋਲ ਇੱਕ ਲਾਈਨ ਫੜੀ ਹੋਈ ਹੈ ਤੈਂ, ਮੈਂ ਮਜ਼ਦੂਰਾਂ ਦੀ ਆਵਾਜ਼ ਹੈ। ਇਹ ਤੇਰੇ ਵਰਗਾ ਝੂਠਾ ਬੰਦਾ ਨਹੀਂ ਮੈਂ ਦੇਖਿਆ। ਜਿਹੜਾ ਤੂੰ ਕਹਿੰਦਾ ਨਾ ਝੂਠੇ ਪਰਚੇ ਪਾਏ, ਝੂਠਾ ਪਰਚਾ ਤੇਰੇ 'ਤੇ ਝੂਠਾ ਪਰਚਾ ਨਹੀਂ ਪਿਆ, ਤੇਰੀ ਜ਼ਬਾਨ ਨੇ ਤੇਰੇ 'ਤੇ ਪਰਚਾ ਪਵਾਇਆ। ਤੇਰੇ ਰਿੰਗ ਤੇਰੇ ਤੇਰੀ ਜ਼ਬਾਨ ਨੇ ਪਵਾਏ ਹੈ। ਤੇਰੇ ਬ੍ਰੈਡ ਜਿਹੜੇ ਲਾਲ ਹੋਏ ਆ ਨਾ, ਪਰ ਤੇਰੇ ਤਾਂ ਕਾਲੇ ਆ, ਉਹ ਤਾਂ ਲਾਲ ਵੀ ਨਹੀਂ ਹੋਏ ਹੋਣੇ ਵਿਚਾਰੇ। ਹਟ।
ਸਿਰਫ ਜਿਹੜੇ ਮੈਨੂੰ ਪਿਆਰ ਕਰਦੇ ਆ, ਮੇਰੀ ਵਿਚਾਰਧਾਰਾ ਨੂੰ ਸੁਣਦੇ ਆ, ਮੇਰੀ ਵਿਚਾਰਧਾਰਾ ਨਾਲ ਸਹਿਮਤ ਹੁੰਦੇ ਆ, ਮੈਂ ਉਹਨਾਂ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਅੱਜ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ। ਸਾਥ ਹਰ ਤਰ੍ਹਾਂ ਦਾ ਤੁਹਾਨੂੰ
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਤੈਨੂੰ ਪਿਆਰ ਕਿਹੜੇ ਕਰਦੇ ਐ, ਨਾਲੇ ਕਿਹੜੀ ਤੇਰੀ ਵਿਚਾਰਧਾਰਾ ਵਿਚਾਰਧਾਰਾ ਨੂੰ ਬੜਾ ਤੂੰ ਭੈਣ ਦਾ ਯਾਰਾ ਓਸ਼ੋ ਦਾ ਪੋਤਾ ਹੈ ਨਾ ਤੂੰ, ਚੋਦਿਆ ਸਾਲਾ। ਵਿਚਾਰਧਾਰਾ ਦਾ ਮਤਲਬ ਪਤਾ ਤੈਨੂੰ ਵਿਚਾਰਧਾਰਾ ਦਾ?
ਸਰਕਾਰਾਂ ਵੱਲੋਂ ਰਚੀਆਂ ਗਈਆਂ ਕਿ ਉਹ ਕਹਿੰਦੇ ਨੇ ਵੀ ਤੇਰੇ ਹੱਥ 'ਚ ਠੂਠਾ ਫੜਾਉਣਾ।
ਉਹ ਠੂਠਾ ਤੈਨੂੰ ਗਲਤ ਸੁਣ ਗਿਆ, ਤੇਰੇ ਹੱਥ ਤਾਂ ਕੋਈ ਹੋਰ ਫੜਾਉਣੇ ਨੂੰ ਫਿਰਦੇ।
ਕਿੰਨੇ ਵਾਰੀ ਦੱਸਿਆ ਵਾ ਵੀ ਘੂਸੀਆਂ ਨਹੀਂ ਭੋਰਨੀਆਂ ਭੈਣ ਚੋਦੋ।
ਇੱਕ ਮਹੀਨਾ ਤੁਸੀਂ ਆਪਣੇ ਘਰ ਦੇ ਵਿੱਚ ਬੰਦੀ ਕੈਦ, ਉਸ ਤੋਂ ਪਹਿਲਾਂ ਮੈਂ ਜੇਲ੍ਹ ਕੱਟ ਕੇ ਆਇਆ। ਇਹ ਕੋਈ ਮੇਰੀ ਨਿੱਜੀ ਰੰਜਿਸ਼ਾਂ ਨਹੀਂ ਆ, ਨਾ ਮੇਰੀ ਕੋਈ ਨਿੱਜੀ ਲੜਾਈ ਆ। ਇਸ ਸਮਾਜ ਦੇ ਲਈ ਮੈਂ ਬੋਲਦਾ ਆ, ਆਪਣੇ ਮਹਾਂਪੁਰਸ਼ਾਂ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ ਬਾਬਾ ਸਾਹਿਬ ਡਾਕਟਰ
ਭੀਮ ਰਾਓ ਜੀ ਨੂੰ ਕਾਹਦੇ ਵਿੱਚ ਖਿੱਚ ਰਿਹਾ ਏ? ਜੇਲ੍ਹ ਕੱਟ ਕੇ ਆਇਆ ਤੂੰ, ਆਪਦੀ ਜੀਭ ਦੀ ਬਦੌਲਤ ਕੱਟ ਕੇ ਆਇਆ ਏ। ਜਾਂ ਤਾਂ ਘੂਸੀਆਂ ਭੋਰਦਾ ਤਾ ਬੈਠੇ ਕੈਮਰੇ ਮੂਹਰੇ, ਕਦੇ ਕੁੱਲੜ ਪੀਜੇ ਵਾਂਗੂ ਤੇਰੇ ਢੂਈ 'ਤੇ ਫਿਣਸੀਆਂ ਹੋਈਆਂ ਹੋਈਆਂ। ਮੈਂ ਕਹਿੰਦਾ ਫਿਣਸੀਆਂ ਤਾਂ ਤੇਰੀਆਂ ਕਰਤੀਆਂ ਹੋਣੀਆਂ ਉਹਨੇ, ਸਾਲਾ ਕਾਲੂ ਜਿਹਾ।
ਤੂੰ ਭੈਣ ਚੋਦ ਹੈ।
Oh, excuse me, please stop it!
Okay, sorry, ਬਸ ਯਾਰ।
Don't say that. Come on, baby. I'm sorry. I'm so disturbed. Don't say that language. I'm sorry, ਮੈਂ ਦੇਖਣ ਸੁਣਨ ਵਾਲੇ ਸਰੋਤਿਆਂ ਤੋਂ ਖਿਮਾ ਦੀ ਜਾਚਨਾ ਚਾਹੁੰਦਾ।
ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਨੇ ਸਮਾਜ ਦੀ ਮਦਦ ਕੀਤੀ ਆ ਤੇ ਉਹ ਅੱਜ ਉਹ ਮੇਰੀ ਮਦਦ ਵੀ ਜ਼ਰੂਰ ਕਰਨ, ਤੇ ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਆ।
ਚੱਲ ਸਾਲਾ ਟਟੂਆ ਜਾ। ਆਹੋ ਤੈਂ ਹੀ ਕਰੀ ਹੈ ਪੰਜਾਬ ਦੀ ਮਦਦ ਤਾਂ, ਪੰਜਾਬ ਦਾ ਭੁੱਖਾ ਮਰ ਚੱਲਿਆ ਜਾ। ਆਹ ਜਿਹੜੀ ਆਟਾ ਦਾਲ ਸਕੀਮ ਚਲਾਈ ਹੋਈ ਹੈ, ਤੇਰੀ ਓ ਚਲਾਈ ਹੋਈ ਹੈ ਇਹ।
ਹੋਣਾ ਜਾਂ ਮਰਨ ਤੋਂ ਬਾਅਦ ਇਕੱਠ ਕਰਨਾ, ਉਹਦਾ ਕੋਈ ਫਾਇਦਾ ਨਹੀਂ ਆ। ਸੋ ਮੈਂ ਆਪਣਾ ਦਰਦ ਤੁਹਾਨੂੰ ਦੱਸਣਾ ਸੀ ਕਿ ਅੱਜ ਮੈਂ ਬਹੁਤ ਬੁਰੇ ਦੌਰ ਦੇ ਵਿੱਚੋਂ ਗੁਜ਼ਰਦਾ ਪਿਆ ਆ ਤੇ ਮੈਨੂੰ ਤੁਹਾਡੀ, ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ, ਚਾਹੇ ਉਹ ਦੇਸ਼ਾਂ 'ਚ ਰਹਿ ਰਹੇ ਨੇ ਭੈਣ ਭਰਾ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ। ਮੈਨੂੰ ਤੁਹਾਡੀ ਜ਼ਰੂਰਤ ਆ, ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ।
ਚੱਲ ਸਾਲਾ ਹੋਇਆ ਸਾਥ ਦੀ ਜ਼ਰੂਰਤ। ਨੰਬਰ ਦੇਖ ਸਾਲੇ ਨੇ ਥੱਲੇ ਕਿਵੇਂ ਲਿਖ ਕੇ ਦਿਆ ਹੋਇਆ ਗੂਗਲ ਪੇ ਨੰਬਰ, ਜਿਕਣਾ ਬੜਾ ਭੈਣ ਚੋ ਡਾਕਟਰ ਬਗਾਲੀ ਹੁੰਦਾ ਏ। ਸੌਤਨ ਸੇ ਛੁਟਕਾਰਾ, ਖੋਇਆ ਹੁਆ ਪਿਆਰ ਪਾਏਂ, ਘਰ ਮੇਂ ਗ੍ਰਹਿ ਕਲੇਸ਼, ਧਾਤ ਦਾ ਗਿਰਨਾ, ਲਿੰਗ ਦਾ ਟੇਢਾਪਣ।
ਆ ਜਿਹੜਾ ਤਾਂ ਨੰਬਰ ਲਿਖ ਕੇ ਛੱਡਿਆ ਹੋਇਆ ਨਾ।
ਬੱਤੀ ਬਣਾਓ ਤੇ ਬੁੰਡਾ ਚ ਲੈ ਲਓ ਆਪਣੀ।
ਘਰ ਤੋਂ ਆਪਣੇ ਥਾਣੇ ਤੱਕ ਵੀ ਜਾਂਦਾ ਆ ਤੇ ਮੇਰੀ ਮੇਰੇ ਗਨਮੈਨਾਂ ਨੂੰ ਇੰਨਾ ਕੁ ਜ਼ਿਆਦਾ ਡਾਂਟ ਦਿੱਤਾ ਜਾਂਦਾ ਹੈ ਵੀ ਉਹ ਗਨਮੈਨ ਡਰ ਜਾਂਦੇ ਨੇ। ਉਹ ਮੇਰੀ ਸਿਕਿਉਰਿਟੀ ਵਾਸਤੇ ਹੈ ਜਾਂ ਮੇਰੇ ਤੇ ਨਿਗਾਹ ਰੱਖਣ?
ਗਨਮੈਨਾਂ ਨੂੰ ਪਤਾ ਹੈ ਵੀ ਇਹਦੀ ਤਾਂ ਬੱਦਰੀ ਬਣਨੀ ਓ ਬਣਨੀ ਹੈ, ਸਾਡੇ ਵਿੱਚ ਚਪੇੜੇ ਮਰਾਊਗਾ ਨਾਲ ਕਿਸ ਤੇ।
ਕਿਉਂਕਿ ਮੈਂ ਅ- ਮੇਰਾ ਘਰ ਜਿਹੜਾ ਆ ਉਹ ਅ, ਸਰਕਾਰਾਂ ਨੇ ਤੇ ਮੇਰੇ ਕੋਲੋਂ ਸਭ ਕੁਝ ਖੋਹ ਲਿਆ, ਲੇਕਿਨ ਹੁਣ ਜੇ ਅਸੀਂ ਕਿਸ਼ਤਾਂ ਦੇ ਉੱਤੇ ਕਿਤੇ ਥੋੜਾ ਬਹੁਤਾ ਆਪਣਾ ਘਰ ਘਰ-ਬਾਰ ਚਲਾ ਰਹੇ ਆ, ਇਹ ਘਰ ਮੇਰਾ ਚਲੇ ਜਾਣਾ ਆ, ਕਿਉਂਕਿ ਮੈਂ ਆਪਣੀ ਮਿਹਨਤ ਦੇ ਨਾਲ ਕਮਾਈ ਕਰਕੇ, ਕੰਮ ਕਰਕੇ ਮੈਂ ਆਪਣੇ ਘਰ ਦੀਆਂ ਕਿਸ਼ਤਾਂ, ਆਪਣੇ ਬਿਜਲੀ ਦੇ ਬਿੱਲ, ਆਪਣੇ ਘਰ ਦੇ ਜੋ ਵੀ ਨਿੱਕ ਸੁੱਖ ਖਰਚੇ ਨੇ ਉਹ ਮੈਂ ਪੂਰੇ ਕਰਨਾ ਚਾਹੁੰਦਾ ਆ। ਠੀਕ ਹੈ, ਮੈਂ ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ ਚਾਹੁੰਦਾ, ਪਰ ਮੇਰੀ ਹਾਲਾਤ ਇਦਾਂ ਦੀ ਬਣਾ ਦਿੱਤੀ ਗਈ।
ਕਿਉਂ ਲੱਗਿਆ ਪਤਾ ਹੁਣ? ਜਦ ਭਾਨੇ ਸਿੱਧੂ ਨੂੰ ਤੂੰ ਚੈਨੀ ਚੋਰ ਦੱਸਦਾ ਸੀ, ਉਹਨੇ ਤਾਂ ਕਦੇ ਕੋਈ ਇਹੋ ਜਿਹਾ ਕੰਮ ਕਰਿਆ ਨਹੀਂ, ਉਹਨੇ ਵੀ ਆਪਣੀ ਮਿਹਨਤ ਨਾਲ ਹੀ ਬਣਾਇਆ ਸਭ ਕੁਛ। ਜਦ ਆਪ 'ਤੇ ਬੀਤਦੀ ਹੈ ਨਾ, ਜਦ ਪਤਾ ਲੱਗਦਾ। ਠੀਕ ਹੈ, ਹੁਣ ਲੱਗਿਆ ਨਾ ਪਤਾ? ਮੂੰਹ ਦੇ ਸਾਲੇ ਦਾ ਜਿਵੇਂ ਬਨੇਰੇ 'ਤੇ ਭੁੱਖੀ ਘੁੱਗੀ ਬੈਠੀ ਹੁੰਦੀ।
ਕਿਹਾ ਵੀ ਗਿਆ ਸੀਗਾ ਵੀ ਤੇਰੇ ਹੱਥ ਦੇ ਵਿੱਚ ਕਟੋਰਾ ਫੜਾਉਣਾ ਆ, ਵਿਰੋਧੀਆਂ ਨੇ ਇਹ ਗੱਲ ਕਹੀ ਸੀ।
ਵਿਰੋਧੀਆਂ ਨੇ ਤੈਨੂੰ ਇਹ ਨਹੀਂ ਸੀ ਕਿਹਾ ਹੱਥ 'ਚ ਕਟੋਰਾ ਫੜਾਉਣਾ, ਤੈਨੂੰ ਭੁਲੇਖਾ ਲੱਗਿਆ। ਉਹਨਾਂ ਨੇ ਕਿਹਾ ਸੀ ਹੱਥ 'ਚ ਲ ਉਹ ਨਹੀਂ, ਆਹ ਨਹੀਂ ਗੱਲ ਕਹਿਣੀ।
ਜਜ਼ਬਾਤਾਂ ਤੇ ਕਾਬੂ ਰੱਖ ਤਾਰੀ।
ਫਿਰ ਕੱਲ ਨੂੰ ਮੇਰੇ ਮਰਨ ਤੋਂ ਬਾਅਦ ਮੇਰੇ ਨਾ ਮੇਰੇ ਬੁੱਤ ਬਣਨ ਦਿਓ ਤੇ ਨਾ ਮੇਰੇ ਬੁੱਤਾਂ ਦੇ ਉੱਤੇ ਕਿਸੇ ਨੂੰ ਹਾਰ ਪਾਉਣ ਦਿਓ। ਪਹਿਲੀ ਗੱਲ ਤੇ ਬੁੱਤ ਹੀ ਨਾ ਬਣਨ ਦਿਓ। ਸੋ
ਨਹੀਂ ਨਹੀਂ ਨਹੀਂ, ਇਹ ਰੰਗਰੇਟਿਆ ਤੂੰ ਗਲਤ ਗੱਲ ਕਹਿ ਰਿਹਾ। ਬੁੱਤ ਤੇਰਾ ਬਣੂਗਾ, ਉਹਦੇ ਗੁੱਤ ਵੀ ਕਰੀ ਜਾਊਗੀ, ਉਹਦਾ ਸਲਵਾਰ ਵੀ ਪਾਈ ਜਾਊਗੀ, ਉਹਦੀ ਜਿਹੜੀ ਗੁੱਤ ਹੋਊਗੀ, ਗੁੱਤ ਦੇ ਵਿੱਚ ਡੋਰੀਆ ਵੀ ਪਾਇਆ ਜਾਊਗਾ, ਉਹ ਤੇਰੀ ਉਂਗਲੀ ਦੇ ਉੱਤੇ ਘੁਮਾਉਂਦਾ ਵੀ ਦਿਖਾਇਆ ਜਾਊਗਾ ਉਹ।
ਯਾਰ, ਅਸੀਂ ਟਿੰਡੀਆਂ ਲੈਣੀਆਂ ਉਹ ਤੋਂ।
ਕਿ ਮੈਨੂੰ ਪਹਿਲਾਂ ਹੀ ਸਾਜ਼ਿਸ਼ਾਂ ਦੇ ਨਾਲ ਹੌਲੀ ਹੌਲੀ ਸਲੋ ਪੁਆਇਜ਼ਨ ਦੇ ਕੇ ਜਾਂ ਤੇ ਖਤਮ ਕਰਵਾ ਦਿੱਤਾ ਜਾਊਗਾ, ਜਾਂ ਮੈਨੂੰ ਮਰਵਾ ਦਿੱਤਾ ਜਾਊਗਾ, ਜਾਂ ਮੈਨੂੰ ਗੁੰਮਨਾਮੀ ਦੀ ਜ਼ਿੰਦਗੀ ਦੇ ਵਿੱਚ ਭੇਜ ਦਿੱਤਾ ਜਾਊਗਾ। ਕਿਉਂਕਿ ਮੇਰਾ ਕਸੂਰ ਕੀ ਆ? ਮੇਰਾ ਕਸੂਰ ਇਹ ਆ ਕਿ ਮੈਂ ਦਬੇ ਕੁਚਲੇ ਲਤਾੜੇ, ਮੈਂ ਉਹਨਾਂ ਮਜ਼ਦੂਰਾਂ ਦੀ ਆਵਾਜ਼ ਬਣਿਆ ਆ ਜਿਨ੍ਹਾਂ ਦੇ ਹੱਕਾਂ ਦੇ ਲਈ ਬੋਲਣ ਵਾਲੇ ਬਹੁਤ ਚੰਦ ਲੋਕ ਨੇ, ਘੱਟ ਲੋਕ ਨੇ।
ਹਾਂ ਹਾਂ, ਤੂੰ ਤਾਂ ਪੰਜਾਬ ਦੇ ਮੁੱਦਿਆਂ 'ਤੇ ਬੜਾ ਬੋਲਦਾ। ਤੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ ਬਹੁਤ ਬੋਲਿਆ ਹੈ ਨਾ, ਵੀ ਉਹਨਾਂ ਦੇ ਹੱਕ 'ਚ ਬੜਾ ਬੋਲਿਆ, ਸੰਦੀਪ ਨੰਗਲ ਅੰਬੀਆਂ ਬਾਰੇ ਬਹੁਤ ਬੋਲਿਆ, ਸੰਦੀਪ ਸਿੱਧੂ ਬਾਰੇ ਬਹੁਤ ਬੋਲਿਆ ਤੂੰ ਹੈ ਨਾ, ਅਤੇ ਸਿੱਧੂ ਮੂਸੇਵਾਲੇ ਦੇ ਜਸਟਿਸ ਬਾਰੇ ਬਹੁਤ ਬੋਲਿਆ। ਤੈਨੂੰ ਏਜੰਸੀਆਂ ਨੇ ਮਰਵਾ ਦੇਣਾ, ਇੰਨਾ ਸੱਚ ਨਾ ਤੂੰ ਬੋਲਿਆ ਕਰ ਘੂਸਾ।
ਤੂੰ ਤਾਂ ਖਤਮ ਹੋ ਤੁਸੀਂ ਤਾਂ ਕੁੱਲ ਮਿਲਾ ਕੇ।
ਕੀ ਕੁਝ ਬਰਦਾਸ਼ਤ ਨਹੀਂ ਕੀਤਾ ਆਪਣੇ ਸਮਾਜ ਦੇ ਲਈ। ਸੋ ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਚੌਂਹਠ ਜ਼ੀਰੋ ਉੱਨੀ ਅੱਸੀ, ਇਹਦੇ ਤੇ ਮੇਰਾ ਗੂਗਲ ਪੇ ਵੀ ਆ। ਮੈਨੂੰ ਇਹਦੇ 'ਚ ਕੋਈ ਸ਼ਰਮ ਨਹੀਂ। ਮੈਂ ਆਪਣੇ ਭੈਣ ਭਰਾਵਾਂ ਨੂੰ ਇਹ ਗੱਲ ਕਹੂੰਗਾ ਕਿ ਮੈਨੂੰ ਅੱਜ ਤੁਹਾਡੀ ਮਦਦ ਦੀ ਜ਼ਰੂਰਤ ਆ। ਜੇ ਤੁਸੀਂ ਮਦਦ ਨਹੀਂ ਕੀਤੀ ਤੇ ਕੱਲ ਨੂੰ ਹੋ ਸਕਦਾ ਆ ਵੀ ਮੈਨੂੰ ਪਹਿਲਾਂ ਹੀ ਸਾਜ਼ਿਸ਼ਾਂ ਦੇ ਨਾਲ ਹੌਲੀ ਹੌਲੀ।
ਕਿਉਂ ਆਹ ਨੰਬਰ ਦੱਸ ਰਿਹਾ, ਛੋਟਾ ਹੁੰਦਾ ਬੜਾ ਕਮਾਦ 'ਚ ਜਾ ਕੇ ਗੋਦੀ 'ਚ ਬੈਠਦਾ ਰਿਹਾ ਨਾ, ਹੁਣ ਆਪਣੇ ਭੀੜ ਪਈ ਨੰਬਰ ਦੇਣ ਲੱਗ ਗਿਆ। ਜਦ ਭਾਨੇ ਸਿੱਧੂ ਹੋਰਾਂ ਉੱਪਰ ਲੱਗਿਆ ਹੋਇਆ ਤਾਂ ਬੋਲਣ, ਉਹਨਾਂ ਨੇ ਤਾਂ ਕਿਸੇ ਨੇ ਕੋਈ ਨੰਬਰ ਨਹੀਂ ਦਿਆ। ਹੁਣ ਦੱਸ ਤੂੰ ਘੜੰਮ ਚੌਧਰੀ ਉਹਨਾਂ ਨੂੰ ਦੱਸਦਾ ਤਾ, ਕਦੇ ਉਹਨਾਂ ਨੂੰ ਚੈਨੀ ਚੋਰ ਦੱਸਦਾ ਤਾ, ਹੁਣ ਹੁਣ ਦੱਸੀ ਹੁਣ ਚੋਰ ਕੌਣ ਹੈ, ਮੰਗਤਾ ਕੌਣ ਹੈ? ਤੂੰ ਹੈ ਮੰਗਤਾ ਸਾਲਿਆ।
ਅਗਲਿਆਂ ਦੀ ਤਾਂ ਹਿੱਕ 'ਚ ਜ਼ੋਰ ਤਾ, ਪਤਾਲੂਆਂ 'ਚ ਪਾਣੀ ਤਾਂ ਝੱਲ ਗਏ। ਦੇਖ ਝੱਲ ਕੇ ਹੁਣ ਲੱਗਿਆ ਪਤਾ। ਇਹ ਹਾਲੇ ਤਾਂ ਤੇਰੇ ਪਾ ਪਿਆ ਹੀ ਇੱਕ ਹੈ, ਉਹਨਾਂ ਦਾ ਪਤਾ ਪਤਾ ਨਹੀਂ ਕਿੰਨੇ ਕੁ ਪੈ ਲਏ ਹੁਣ ਤੱਕ। ਮੈਨੂੰ ਲੱਗਦਾ ਤੇਰਾ ਕਿਤੇ ਹਾ ਹਾਲ ਨਾ ਹੋ ਜਾਵੇ ਜੇ ਤੈਨੂੰ ਕਿਸੇ ਨੇ ਗੂਗਲ ਪੇ ਨਾ ਕਰਿਆ ਦੋ ਚਾਰ ਸੌ ਰੁਪਈਆ, ਦੇਖੀ ਅੱਗੇ।
ਆਹ ਵੇਖੋ ਸਲਫਾਸ, ਇੱਕ ਮਿੰਟ, ਆਹ ਵੇਖੋ, ਸਾਰੀ ਖਿਲਰੀ ਪਈ ਜੇ। ਬਸ ਨਾ ਉਹਨੂੰ ਉਹਨੂੰ ਜੇਲ੍ਹ ਹੋਣੀ ਚਾਹੀਦੀ।
ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਸੀਗੇ। ਮੈਨੂੰ ਮਰਵਾਇਆ ਵੀ ਜਾ ਸਕਦਾ ਆ, ਮੇਰੇ ਤੇ ਹੋ ਸਕਦਾ ਹੈ ਕਿ ਦੁਬਾਰਾ ਫਿਰ ਝੂਠੇ ਫਸਦੇ ਝੂਠੇ ਸੱਚੇ ਪਰਚੇ ਵੀ ਪਵਾਏ ਜਾ ਸਕਦੇ ਆ, ਕੁਝ ਵੀ ਹੋ ਸਕਦਾ ਆ। ਪਰ ਜੇ ਤੁਸੀਂ ਚਾਹੁੰਦੇ ਹੋ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਬੋਲਦਾ ਰਵੇ, ਜੇ ਤੁਸੀਂ ਚਾਹੁੰਦੇ ਹੋ ਵੀ ਇਹ ਲੜਾਈ ਗਾਂਹ ਵੀ ਜਾਰੀ ਰੱਖੇ, ਤੇ ਮੇਰੇ ਵੀਰੋ ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ। ਜੇ ਤੁਸੀਂ ਚਾਹੋਗੇ ਤੇ ਸਾਡੀ ਜਿੱਤ ਹੋ ਸਕਦੀ ਆ, ਨਹੀਂ ਤਾਂ ਮੈਨੂੰ ਹਰਾਉਣ ਦੇ ਲਈ ਪੂਰਾ ਜ਼ੋਰ ਲੱਗਾ ਪਿਆ ਆ ਇੱਕ ਵਰਗ ਦਾ। ਮੈਨੂੰ ਹਰਾਉਣ ਦੇ ਲਈ, ਮੈਨੂੰ ਮਰਵਾਉਣ ਦੇ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ।
ਉਹ ਤੈਨੂੰ ਮਰਾ ਕੇ ਯਾਰ ਕਿਹਨੇ ਮਰਿਆ ਵਾ ਸੱਪ ਗਲ ਪਾਉਣਾ ਆ। ਨਾਲੇ ਨੰਬਰ ਥੱਲੇ ਦੇਤਾ ਆ, ਜਿਹਨੂੰ ਨਹੀਂ ਵੀ ਪਤਾ ਤਾ ਨਾ ਹੁਣ ਉਹ 'ਤੇ ਵੀ ਛਿੱਤਰ ਖਾ ਲਈ ਲੋਕਾਂ ਨੇ ਫੋਨ ਕਰ ਕਰਕੇ, ਜਿਹੜੇ ਤੇਰੀ ਬੱਦਰੀ ਬਣਾਉਣੀ ਆ, ਤੈਨੂੰ ਗਾਲਾਂ ਕੱਢਣੀਆਂ। ਆਧਾਰ ਕਾਰਡ ਤਿਆਰ ਰੱਖ ਹੁਣ ਨਾਲੇ ਆਪਣਾ ਕੱਢ ਕੇ ਬਾਹਰ, ਨੰਬਰ ਤੈਨੂੰ ਨਵਾਂ ਲੈਣਾ ਪੈਣਾ ਏ।
ਜਾਊਗਾ। ਤੁਹਾਡਾ ਸਾਥ ਚਾਹੀਦਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਸਮਾਜ ਦੇ ਲਈ ਬੋਲਣ ਵਾਲਾ ਇੱਕ ਬੰਦਾ ਉਹ ਗਵਾ ਲੋਗੇ, ਉਹਨੂੰ ਮਾਰ ਦਿੱਤਾ ਜਾਊਗਾ, ਉਹਨੂੰ ਖਤਮ ਕਰ ਦਿੱਤਾ ਜਾਊਗਾ। ਜੇ ਤੁਸੀਂ
ਯਾਰ ਚੱਲ ਯਾਰ ਰੰਘਰੇਟੇ, ਤੂੰ ਵੀ ਕਿਆ ਸੋਚੂੰਗਾ ਯਾਰ ਵੀ ਸਾਥ ਨਹੀਂ ਦਿਆ। ਆ ਮੈਂ ਬੰਦਾ ਭੇਜ ਰਿਹਾ ਅੱਗੇ, ਆ ਫੋਟੋ ਦੇਖ ਲਈ ਮਾੜੀ ਜਿਹੀ, ਤੇਰਾ ਸਾਥ ਦਊਗਾ।
ਤੁਸੀਂ ਕਰ ਸਕਦੇ ਹੋ ਜੋ ਵੀ ਆਪਣੀ ਤਿਲ ਫੁੱਲ ਤੁਸੀਂ ਆਪਣੀ ਦਸਵੰਧ ਦੇ ਵਿੱਚੋਂ ਕਰ ਸਕਦੇ ਆ, ਉਹ ਜ਼ਰੂਰ ਕਰੋ। ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ।
ਨਾ ਤੇਰਾ ਸਾਲਾ ਬਵਾਸੀਰ ਦਾ ਆਪਰੇਸ਼ਨ ਹੋਣਾ ਜਿਹੜਾ ਤੈਨੂੰ ਦਸਵੰਧ ਭੇਜੀ ਅਸੀਂ ਆਪਣਾ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ।